ਜ਼ਿਲ੍ਹਾ ਤਰਨਤਾਰਨ ਦੇ ਅਧੀਨ ਆਉਂਦੇ ਇਤਿਹਾਸਿਕ ਕਸਬਾ ਖਡੂਰ ਸਾਹਿਬ ਵਿਖੇ ਵੱਖ-ਵੱਖ ਜਥੇਬੰਦੀਆਂ ਦੇ ਆਗੂਆਂ ਨੇ ਰੋਸ ਮਾਰਚ ਕਰਕੇ ਟਰਾਂਸਪੋਰਟ ਮੰਤਰੀ ਲਾਲਜੀਤ ਸਿੰਘ ਭੁੱਲਰ ਦਾ ਪੁਤਲਾ ਫੂਕ ਕੇ ਜ਼ਬਰਦਸਤ ਨਾਅਰੇਬਾਜ਼ੀ ਕੀਤੀ ਹੈ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਵੱਖ-ਵੱਖ ਜਥੇਬੰਦੀਆਂ ਦੇ ਆਗੂਆਂ ਨੇ ਕਥਿਤ ਤੌਰ ਤੇ ਕਿਹਾ ਕਿ ਐਸਸੀ ਗੁਰਸ਼ਰਨ ਸਿੰਘ ਖਹਿਰਾ ਦੀ ਬਦਲੀ ਜੋ ਤਰਨਤਾਰਨ ਤੋਂ ਅੰਮ੍ਰਿਤਸਰ ਕੀਤੀ ਗਈ ਸੀ, ਉਹ ਬਿਲਕੁਲ ਟਰਾਂਸਪੋਰਟ ਮੰਤਰੀ ਲਾਲਜੀਤ ਸਿੰਘ ਭੁੱਲਰ ਨੇ ਧੱਕੇਸ਼ਾਹੀ ਦੇ ਨਾਲ ਕਰਵਾਈ ਸੀ, ਜਿਸ ਦਾ ਜਥੇਬੰਦੀਆਂ ਨੇ ਵਿਰੋਧ ਵੀ ਕੀਤਾ ਸੀ। ਜਿਸ ਤੋਂ ਬਾਅਦ ਮੰਤਰੀ ਸਾਹਿਬ ਨੇ ਜਥੇਬੰਦੀ ਨੂੰ ਆਪਣੇ ਦਫ਼ਤਰ ਵਿਖੇ ਬੁਲਾਇਆ ਅਤੇ ਵਿਸ਼ਵਾਸ ਦਿੱਤਾ ਕਿ ਐਸਸੀ ਗੁਰਸ਼ਰਨ ਸਿੰਘ ਖਹਿਰਾ ਦੀ ਬਦਲੀ ਰੱਦ ਕਰ ਦਿੱਤੀ ਜਾਵੇਗੀ, ਪਰ ਮੰਤਰੀ ਸਾਹਿਬ ਆਪਣੇ ਵਾਅਦੇ ਤੋਂ ਮੁੱਕਰ ਗਏ ਸਨ ਤੇ ਇਸ ਕਰਕੇ ਅੱਜ ਤੋਂ ਮੰਤਰੀ ਸਾਹਿਬ ਦੇ ਪੁਤਲੇ ਫੂਕਣ ਦੀ ਸ਼ੁਰੂਆਤ ਕੀਤੀ ਗਈ ਹੈ ਅਤੇ ਲਗਾਤਾਰ ਸਾਰੇ ਜ਼ਿਲ੍ਹਾ ਤਰਨਤਾਰਨ ਦੇ ਅਧੀਨ ਆਉਂਦੇ ਪਿੰਡਾਂ ਦੇ ਵਿੱਚ ਪੁਤਲੇ ਫੂਕੇ ਜਾਣਗੇ ਅਤੇ ਆਉਣ ਵਾਲੀ 11 ਤਾਰੀਖ ਨੂੰ ਟਰਾਂਸਪੋਰਟ ਮੰਤਰੀ ਲਾਲਜੀਤ ਸਿੰਘ ਭੁੱਲਰ ਦੇ ਘਰ ਅੱਗੇ ਵੱਡੀ ਗਿਣਤੀ ਦੇ ਵਿੱਚ ਇਕੱਠੇ ਹੋ ਕੇ ਧਰਨਾ ਦਿੱਤਾ ਜਾਵੇਗਾ।
ਮੈਂ ਮੁਖਤਾਰ ਸਿੰਘ ਮੱਲਾ, ਜਮਹੂਰੀ ਕਿਸਾਨ ਸਭਾ ਦੇ ਸੂਬੇ ਦੇ ਆਗੂ। ਅੱਜ ਦਾ ਜਿਹੜਾ ਇਹ ਸਾਡਾ ਅਰਥੀ ਫੂਕ ਮੁਜ਼ਾਹਰਾ ਸੀ, ਇਹ ਟਰਾਂਸਪੋਰਟ ਮੰਤਰੀ ਲਾਲਜੀਤ ਭੁੱਲਰ ਦੇ ਖਿਲਾਫ, ਜਿਹੜਾ ਉਹਨੇ ਸਾਡੀਆਂ ਜਨਤਕ ਜਥੇਬੰਦੀਆਂ ਨਾਲ ਜਿਹੜਾ ਵਾਅਦਾ ਖਿਲਾਫੀ ਕਰਕੇ, ਉਹਦਾ ਕਰਕੇ ਅਸੀਂ ਉਹਦਾ ਖਿਲਾਫ ਜਿਹੜਾ ਵਾ ਅੱਜ ਤੋਂ ਇਹ ਪ੍ਰੋਟੈਸਟ ਸ਼ੁਰੂ ਕੀਤਾ। ਇਹ ਸਾਰੇ ਆਪਣਾ ਜਿਹੜਾ ਬਲਾਕ ਆ ਸਾਰੇ ਜ਼ਿਲ੍ਹਿਆਂ ਦੇ, ਉੱਥੇ ਅਸੀਂ ਇਹ ਅਰਥੀ ਫੂਕ ਮੁਜ਼ਾਹਰੇ 8 ਤੱਕ ਕਰ ਰਹੇ ਹਾਂ, ਤਾਂ ਕਿ ਜਿਹੜਾ ਲਾਲਜੀਤ ਭੁੱਲਰ ਆ ਉਹ ਆਪਣੀ ਇਸ ਗਲਤੀ ਨੂੰ ਅਹਿਸਾਸ ਕਰੇ ਵੀ ਮੈਂ ਕਿਸਾਨਾਂ ਦੇ ਨਾਲ, ਮਜ਼ਦੂਰਾਂ ਨਾਲ, ਮੁਲਾਜ਼ਮਾਂ ਨਾਲ ਜਿਹੜਾ ਵਾਅਦਾ ਕੀਤਾ ਸੀ, ਉਹ ਤੋਂ ਮੈਂ ਮੁੱਕਰ ਗਿਆ। ਉਹ ਥੁੱਕ ਕੇ ਚੱਟ ਗਿਆ। ਉਹਨੇ ਕਿਹਾ ਵੀ ਮੈਂ ਇਹ ਨਹੀਂ ਕਰ ਸਕਦਾ। ਪਹਿਲੋਂ ਜਦੋਂ ਸਾਡੇ ਨਾਲ ਮੀਟਿੰਗ ਕੀਤੀ ਆ, ਉਦੋਂ ਮੰਨ ਗਿਆ ਵੀ ਮੈਂ ਇਹ 2-4 ਦਿਨ ਦੀ ਖੇਡ ਆ, ਮੈਂ ਇਹ ਬਦਲੀ ਜਿਹੜੀ ਆ ਰੱਦ ਕਰਾ ਦਿਆਂਗਾ। ਪਰ ਹੁਣ ਜਦੋਂ ਇਲੈਕਸ਼ਨ ਲੰਘ ਗਈ ਆ, ਹੁਣ ਫੇਰ ਉਹ ਮੁੱਕਰ ਗਿਆ। ਇਹਦੇ ਲਈ ਅਸੀਂ ਆਉਣ ਵਾਲੀ 11 ਤਰੀਕ ਨੂੰ ਫੇਰ ਉਹਦਾ ਘਰ ਘੇਰਨ ਜਾ ਰਹੇ ਹਾਂ। ਇਸ ਤੋਂ ਪਹਿਲੋਂ 8 ਤਰੀਕ ਤੱਕ ਉਹਦੇ ਪੁਤਲੇ ਅਰਥੀ ਫੂਕ ਮੁਜ਼ਾਹਰੇ ਜਿਹੜੇ ਆ ਉਹ ਸਾਰੇ ਜ਼ਿਲ੍ਹੇ ਵਿੱਚ ਕਰਕੇ ਉਸ ਤੋਂ ਬਾਅਦ ਅਸੀਂ ਉਹਦਾ ਘਿਰਾਓ ਕਰਾਂਗੇ। ਇੰਨੀਆਂ ਬੇਨਤੀਆਂ ਤੇ ਧੰਨਵਾਦ।
ਹਾਂਜੀ, ਕੀ ਨਾਮ ਜੀ?
ਮੇਰਾ ਨਾਮ ਹਰਜਿੰਦਰ ਸਿੰਘ ਟਾਂਡਾ, ਸੂਬਾ ਪ੍ਰਧਾਨ, ਆਜ਼ਾਦ ਕਿਸਾਨ ਸੰਘਰਸ਼ ਕਮੇਟੀ ਪੰਜਾਬ।
ਸਰ, ਕੀ ਕਹਿਣਾ ਚਾਹੋਗੇ ਜਿਹੜਾ ਅੱਜ ਗੁਰਸ਼ਰਨ ਖਹਿਰਾ ਦੀ ਬਦਲੀ ਲੈ ਕੇ ਤੁਹਾਡੇ ਵੱਲੋਂ ਲਾਲਜੀਤ ਭੁੱਲਰ ਦਾ ਜਿਹੜਾ ਪੁਤਲਾ ਫੂਕਿਆ ਗਿਆ?
ਇਹ ਜੀ ਲਾਲਜੀਤ ਭੁੱਲਰ ਦਾ ਪੁਤਲਾ ਤਾਂ ਫੂਕਿਆ ਗਿਆ ਕਿ ਪਿਛਲੇ ਅਪ੍ਰੈਲ 9 ਤਰੀਕ ਨੂੰ ਖਹਿਰਾ ਸਾਹਿਬ ਦੀ ਬਦਲੀ ਕੀਤੀ ਗਈ ਸੀ ਤਰਨਤਾਰਨ ਤੋਂ।
ਉਹ ਬਦਲੀ ਵੀ ਇਸ ਤਰੀਕੇ ਨਾਲ ਕੀਤੀ ਗਈ, ਬਦਲੀਆਂ ਤੇ ਅਫਸਰਾਂ ਦੀਆਂ ਹੁੰਦੀਆਂ ਜਾਂਦੀਆਂ, ਪਰ ਉਹਨਾਂ ਨੂੰ ਜਲੀਲ ਕਰਕੇ, ਉਹਨਾਂ ਦੀ ਇਨਸਲਟ ਕਰਕੇ ਉਹਨਾਂ ਦੀ ਬਦਲੀ ਕੀਤੀ ਗਈ। ਇਸ ਕਰਕੇ ਕਿਸਾਨ, ਮਜ਼ਦੂਰ, ਮੁਲਾਜ਼ਮ ਜਥੇਬੰਦੀਆਂ ਖਹਿਰਾ ਸਾਹਿਬ ਦੇ ਜਿਹੜੇ ਹੱਕ 'ਚ ਖਲੋਤੀਆਂ ਸੀ, ਜਿਨ੍ਹਾਂ ਨੇ ਪਿੱਛੇ ਵੀ ਸੰਘਰਸ਼ ਸ਼ੁਰੂ ਕੀਤਾ ਸੀ। 17 ਅਪ੍ਰੈਲ ਨੂੰ ਬਹੁਤ ਵੱਡਾ ਧਰਨਾ ਜਿਹੜਾ ਉਹ ਤਰਨਤਾਰਨ ਐਸਸੀ ਦਫ਼ਤਰ ਦੇ ਅੱਗੇ ਸਾਹਮਣੇ ਲੱਗਾ ਸੀ, ਜਿਸ ਤੋਂ ਬਾਅਦ ਅਗਲੇ ਧਰਨੇ ਦਾ ਫੇਰ ਟਾਈਮ ਦਿੱਤਾ ਸੀ ਕਿ 2 ਮਈ ਨੂੰ ਆਪਣੇ ਇੱਥੇ ਜਿਹੜਾ ਧਰਨਾ ਅਸੀਂ ਲਾਵਾਂਗੇ ਪੱਟੀ ਸ਼ਹਿਰ ਦੇ ਵਿੱਚ ਮਾਰਚ ਕਰਨ ਵਾਸਤੇ। ਉਸ ਤੋਂ ਬਾਅਦ ਪਹਿਲਾਂ ਵੀ 24 ਤਰੀਕ ਨੂੰ ਭੁੱਲਰ ਸਾਹਿਬ ਨੇ ਸਾਨੂੰ ਸੱਦ ਕੇ ਤੇ ਸਾਡੀ ਜਥੇਬੰਦੀਆਂ ਨਾਲ ਵੀ ਕੋਈ ਉਹਨਾਂ ਜਿਹੜੀ ਗੱਲਬਾਤ ਸਿਰੇ ਨਾ ਚਾੜ੍ਹੀ, ਉਹਨਾਂ ਦਾ ਰਵੱਈਆ ਜਿਹੜਾ ਬਹੁਤ ਜਾਣੀ ਠੀਕ ਨਹੀਂ ਸੀ। ਉਸ ਦੇ ਨਾਲ ਵੀ ਅਸੀਂ ਉਹਨਾਂ ਤੋਂ ਵਾਪਸ ਉਹਨਾਂ ਦੇ ਦਫ਼ਤਰ 'ਚੋਂ ਮੁੜੇ। ਫਿਰ 27 ਤਰੀਕ ਨੂੰ ਕਰਕੇ ਮੀਟਿੰਗ ਤੇ ਅਸੀਂ 2 ਤਰੀਕ ਦਾ ਜਿਹੜਾ ਧਰਨਾ ਪੱਟੀ ਸੀ ਉਹਨੂੰ ਉਹਦੀ ਮਜ਼ਬੂਤੀ ਵਾਸਤੇ ਮੀਟਿੰਗ ਕੀਤੀ ਤੇ ਫਿਰ ਸਰਕਾਰ ਨੂੰ ਜਾਪਿਆ ਇਹਨਾਂ ਨੂੰ, ਮੰਤਰੀ ਨੂੰ, ਕਿ ਸ਼ਾਇਦ ਮੇਰੀ ਇਹਦੇ ਨਾਲ ਬਹੁਤ ਬੇਇੱਜ਼ਤੀ ਹੋਊਗੀ ਕਿ ਇਲੈਕਸ਼ਨ ਜਿਹੜੀ ਆ ਉਹ ਆਪਣੇ ਜਲੰਧਰ ਦੇ ਵਿੱਚ ਚੱਲ ਰਹੀ ਸੀ, ਜਿਮਨੀ ਚੋਣ ਚੱਲ ਰਹੀ ਸੀ। ਉਸ ਤੋਂ ਬਾਅਦ ਸਾਨੂੰ ਉਹਨਾਂ ਨੇ 30 ਤਰੀਕ ਨੂੰ ਆਪਦੇ ਉੱਥੇ ਆਪਣੇ ਹਰੀਕੇ ਸੱਦਿਆ, ਉੱਥੇ ਪੈਰਿਸ ਦੇ ਵਿੱਚ ਉੱਥੇ ਬੜੀ ਮੀਟਿੰਗ ਹੋਈ, ਉੱਥੇ ਖਹਿਰਾ ਸਾਹਿਬ ਨੂੰ ਵੀ ਬੁਲਾਇਆ ਗਿਆ। ਫਿਰ ਉੱਥੇ ਸਾਰਾ ਫੈਸਲਾ ਹੋਇਆ, ਖਹਿਰਾ ਸਾਹਿਬ ਦੇ ਨਾਲ ਜੱਫੀਆਂ ਪਵਾਈਆਂ ਗਈਆਂ ਪਿਛਲੀ ਸਾਰੀ ਗੱਲ ਨੂੰ ਛੱਡ ਕੇ, ਤੇ ਮੰਤਰੀ ਸਾਹਿਬ ਮੰਨੇ ਸੀ ਸਾਡੀ ਜਥੇਬੰਦੀਆਂ ਦੇ ਵਿੱਚ ਕਿ ਅਸੀਂ ਖਹਿਰਾ ਸਾਹਿਬ ਨੂੰ ਵਾਪਸ ਫੇਰ ਤਰਨਤਾਰਨ ਜਿਹੜਾ ਵਾ 10 ਤਰੀਕ ਨੂੰ ਵੋਟਾਂ ਵਾ ਆਪਣੇ ਜਲੰਧਰ ਦੇ ਵਿੱਚ, ਉਸ ਤੋਂ ਬਾਅਦ ਛੇਤੀ ਇਹਨਾਂ ਨੂੰ ਵਾਪਸ ਜਿਹੜਾ ਤਰਨਤਾਰਨ ਫੇਰ ਲਿਆਂਦਾ ਜਾਊਗਾ। ਪਰ ਜਦੋਂ ਵੋਟਾਂ ਤੋਂ ਬਾਅਦ ਸਾਡੇ ਜਿਹੜੀ ਜਥੇਬੰਦੀ ਵਿੱਚ ਸਾਡੇ ਮੀਡੀਏਟਰ ਬਣ ਕੇ ਕੰਮ ਕਰ ਰਹੀ ਸੀ ਆਪਣੇ ਕੋਟ ਬੁੱਢਾ ਵਾਲੇ ਇੰਦਰਜੀਤ ਸਿੰਘ ਹੋਣੀ, ਜਦੋਂ ਅਸੀਂ ਉਹਨਾਂ ਨੂੰ ਕਿਹਾ ਕਿ ਆਪਾਂ ਮੰਤਰੀ ਉਹਨਾਂ ਨੂੰ ਪੁੱਛਣਾ ਚਾਹੀਦਾ ਕਿ ਵੋਟਾਂ ਵੀ ਲੰਘ ਗਈਆਂ ਤੇ ਖਹਿਰਾ ਸਾਹਿਬ ਦੀ ਬਦਲੀ ਦਾ ਜਿਹੜਾ ਸਾਡੇ ਨਾਲ ਕੋਈ ਵਾਅਦਾ ਕੀਤਾ ਸੀ ਉਹਨਾਂ ਦੀ ਬਦਲੀ ਜਿਹੜੀ ਵਾਪਸ ਲਿਆਂਦਾ ਜਾਵੇ ਉਹਨਾਂ ਨੂੰ, ਤੇ ਉਹਨਾਂ ਨੇ ਸਾਨੂੰ ਉਹਨਾਂ ਪੱਕਾ ਜਵਾਬ ਦੇ ਦਿੱਤਾ ਕਿ ਮੈਂ ਖਹਿਰਾ ਸਾਹਿਬ ਨੂੰ ਵਾਪਸ ਨਹੀਂ ਲਿਆ ਸਕਦਾ। ਇਸ ਕਰਕੇ ਅੱਜ ਅਸੀਂ ਰੋਸ ਵਜੋਂ ਉਹਨਾਂ ਦੇ ਜਿਹੜਾ ਵਿਸ਼ਵਾਸਘਾਤ ਸਾਡੀਆਂ ਜਥੇਬੰਦੀਆਂ ਦੇ ਨਾਲ ਕੀਤਾ, ਉਹਦੇ ਉੱਤੇ ਅਸੀਂ ਆਪਣੇ ਫੇਰ 11 ਤਰੀਕ ਨੂੰ ਪੱਟੀ ਉਹਨਾਂ ਦੀ ਰਿਹਾਇਸ਼ ਦੇ ਅੱਗੇ ਧਰਨਾ ਲਾ ਰਹੇ ਹਾਂ ਤੇ ਉਹਦੀ ਤਿਆਰੀ ਦੀ ਕੜੀ ਵਜੋਂ ਅਸੀਂ ਸਾਰੇ ਤਰਨਤਾਰਨ ਜ਼ਿਲ੍ਹੇ ਦੀਆਂ ਬਲਾਕਾਂ ਦੇ ਵਿੱਚ ਉਹਨਾਂ ਦਾ ਅਰਥੀ ਫੂਕ ਮੁਜ਼ਾਹਰੇ ਜਿਹੜੇ ਕਰ ਰਹੇ ਹਾਂ। ਅੱਜ ਪਹਿਲਾ ਦਿਨ ਅਸੀਂ ਖਡੂਰ ਸਾਹਿਬ ਆ, 5 ਤਰੀਕ ਨੂੰ ਫੇਰ ਤਰਨਤਾਰਨ, ਇੱਦਾਂ ਹੀ 6 ਤਰੀਕ ਨੂੰ ਵੀ ਪੁਤਲੇ ਲੂਹ ਰਹੇ। ਸਾਰੇ ਤਰਨਤਾਰਨ ਜ਼ਿਲ੍ਹੇ ਦੇ ਵਿੱਚ 8 ਬਲਾਕਾਂ ਦੇ ਵਿੱਚ ਅਸੀਂ 8 ਤਰੀਕ ਤੱਕ ਪੁਤਲੇ ਲੂਹਣੇ ਆ ਤੇ 11 ਤਰੀਕ ਨੂੰ ਬਹੁਤ ਵੱਡਾ ਇੱਕ ਰੋਸ ਧਰਨਾ ਉਹਨਾਂ ਦੇ ਅਸੀਂ ਬੂਹੇ ਅਗਾੜੀ ਦੇਣ ਜਾ ਰਹੇ ਹਾਂ। ਵਾਹਿਗੁਰੂ ਜੀ ਕਾ ਖਾਲਸਾ।
ਕੀ ਨਾਂ ਤੇ ਕਿਹੜੇ ਜਥੇਬੰਦੀ ਦੇ ਆਗੂ ਜੀ?
ਮੈਂ ਜਮਹੂਰੀ ਕਿਸਾਨ ਸਭਾ ਤੋਂ ਰੇਸ਼ਮ ਸਿੰਘ ਫੇਲੋਕੇ, ਸੂਬਾ ਕਮੇਟੀ ਮੈਂਬਰ।
ਅੱਜ ਤੁਹਾਡੇ ਵੱਲੋਂ ਪੁਤਲਾ ਫੂਕਿਆ ਗਿਆ ਲਾਲਜੀਤ ਭੁੱਲਰ ਦਾ, ਕੀ ਕਹਿਣਾ ਚਾਹੋਗੇ?
ਇਹ ਲਾਲਜੀਤ ਭੁੱਲਰ ਨੇ ਸਾਰੀਆਂ ਜਥੇਬੰਦੀਆਂ ਨੂੰ ਇਕੱਠਿਆਂ ਕਰਕੇ ਵਿਸ਼ਵਾਸ ਦਿਵਾਇਆ ਸੀ ਕਿ ਜਿਹੜੀ ਖਹਿਰਾ ਸਾਹਿਬ ਦੀ ਬਦਲੀ ਗੈਰ ਕਾਨੂੰਨੀ ਹੋਈ ਆ, ਮੈਂ ਉਹਨੂੰ ਵਾਪਸ ਲਿਆਉਂਗਾ। ਉਸ ਤੋਂ ਬਾਅਦ ਇਹਨਾਂ ਜਵਾਬ ਦੇ ਦਿੱਤਾ ਕਿ ਵਿਸ਼ਵਾਸਘਾਤ ਕੀਤਾ ਜਥੇਬੰਦੀਆਂ ਨਾਲ। ਅੱਜ ਤੋਂ ਅਸੀਂ ਸੰਘਰਸ਼ ਦਾ ਬਿਗਲ ਵਜਾਇਆ ਖਡੂਰ ਸਾਹਿਬ ਦੀ ਧਰਤੀ ਤੋਂ ਤੇ ਲਗਾਤਾਰ ਇਹਨਾਂ ਦੇ ਪੁਤਲੇ ਫੂਕੇ ਜਾਣਗੇ ਤੇ 11 ਤਰੀਕ ਨੂੰ ਇਹਦੀ ਰਿਹਾਇਸ਼ ਦਾ ਜਿਹੜਾ ਘਿਰਾਓ ਕੀਤਾ ਜਾਊਗਾ।
ਖਡੂਰ ਸਾਹਿਬ ਵੀ ਪੁਤਲੇ ਫੂਕੇ ਗਏ ਕਿ ਇਸ ਤੋਂ ਇਲਾਵਾ ਹੋਰ ਵੀ ਕਿਸੇ ਜਗ੍ਹਾ ਤੇ?
ਅੱਠ ਬਲਾਕਾਂ ਵਾ, ਅੱਠ ਬਲਾਕਾਂ ਦੇ ਵਿੱਚ ਪੁਤਲੇ ਵੱਖ-ਵੱਖ ਤਰੀਕਾਂ ਰਾਹੀਂ ਫੂਕੇ ਜਾਣਗੇ। ਤਾਂ।
ਤੇਜ ਚੈਨਲ ਦੇ ਲਈ ਤਰਨਤਾਰਨ ਤੋਂ ਬਲਜੀਤ ਸਿੰਘ ਦੀ ਰਿਪੋਰਟ।